jammu kashmir ਦੇ udhampur ਜ਼ਿਲ੍ਹੇ ਦੇ ਬਸੰਤਗੜ੍ਹ ਇਲਾਕੇ 'ਚ ਮੰਗਲਵਾਰ ਨੂੰ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਵਿਚਕਾਰ ਮੁਕਾਬਲਾ ਹੋਇਆ, ਜਿੱਥੇ ਜੈਸ਼ ਏ ਮੁਹੰਮਦ ਦਾ ਇੱਕ ਅੱਤਵਾਦੀ ਮਾਰਿਆ ਗਿਆ ਹੈ ਤੇ ਇਹ ਵੀ ਦੱਸਿਆ ਗਿਆ ਹੈ ਕਿ ਦੋ ਹੋਰ ਅੱਤਵਾਦੀ ਇੱਕ ਗੁਫਾ 'ਚ ਲੁਕੇ ਹੋਏ ਨੇ। ਫੌਜ ਦੀ ਵਾਈਟ ਨਾਈਟ ਕੋਰ ਦੇ ਅਧੀਨ C I F Delta, Jammu Kashmir police ਤੇ C R P F ਦੀ ਇੱਕ ਸਾਂਝੀ ਟੀਮ ਨੇ ਅੱਤਵਾਦੀਆਂ ਦੀ ਮੌਜੂਦਗੀ ਦੀ ਸੂਚਨਾ ਮਿਲਣ ਤੋਂ ਬਾਅਦ ਬਸੰਤਗੜ੍ਹ ਖੇਤਰ 'ਚ ਇੱਕ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ। ਉਹ ਅੱਤਵਾਦੀ ਰਾਮਨਗਰ ਦੇ ਜਾਫਰ ਜੰਗਲਾਤ ਖੇਤਰ 'ਚ ਲੁਕੇ ਹੋਏ ਸਨ, ਜਿੱਥੋਂ ਉਹਨਾਂ ਨੇ ਸੁਰੱਖਿਆ ਬਲਾਂ ਉੱਤੇ ਗੋਲੀਬਾਰੀ ਕਰ ਦਿੱਤੀ। ਲਗਭਗ ਇੱਕ ਘੰਟੇ ਤੱਕ ਇਹ ਮੁਕਾਬਲਾ ਚੱਲਦਾ ਰਿਹਾ, ਜਿਸ ਮੌਕੇ ਇੱਕ ਅੱਤਵਾਦੀ ਨੂੰ ਗੋਲੀ ਮਾਰ ਦਿੱਤੀ ਗਈ ਤੇ ਉਹ ਬਾਅਦ ਵਿੱਚ ਇੱਕ ਗੁਫਾ ਵਿੱਚ ਭੱਜ ਗਏ ਸਨ, ਜਿਸ ਤੋਂ ਬਾਅਦ ਉਹ ਮੰਗਲਵਾਰ ਸ਼ਾਮ ਨੂੰ ਲਗਭਗ ਸਾਢੇ ਸੱਤ ਵਜੇ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਗੁਫਾ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸਨ ਤੇ ਬਾਅਦ ਵਿੱਚ ਇੱਕ ਵਾਰ ਫਿਰ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਵਿਚਕਾਰ ਗੋਲੀਬਾਰੀ ਸ਼ੁਰੂ ਹੋ ਗਈ। ਉਸ ਇਲਾਕੇ ਦੀ ਘੇਰਾਬੰਦੀ ਸਖਤ ਕਰਨ ਲਈ ਇਲਾਕੇ 'ਚ ਵਾਧੂ ਸੁਰੱਖਿਆ ਬਲਾਂ ਨੂੰ ਭੇਜ ਦਿੱਤਾ ਗਿਆ। ਇਸ ਬਾਬਤ ਵਾਈਟ ਨਾਈਟ ਕੋਰ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਹਾ ਕਿ ਇੱਕ ਖੁਫੀਆ ਜਾਣਕਾਰੀ ਆਧਾਰਿਤ ਸਾਂਝੇ ਆਪਰੇਸ਼ਨ ਦੇ ਹਿੱਸੇ ਵਜੋਂ C I F delta ਦੀ ਜਵਾਨਾਂ ਨੇ ਜੰਮੂ ਤੇ ਕਸ਼ਮੀਰ ਪੁਲਿਸ ਤੇ C R P F ਦੇ ਨਾਲ ਮਿਲ ਕੇ udhampur ਦੇ ਬਸੰਤਗੜ੍ਹ ਖੇਤਰ 'ਚ ਆਪਰੇਸ਼ਨ ਕੀਆ ਸ਼ੁਰੂ ਕੀਤਾ, ਜਿੱਥੇ ਇਲਾਕੇ ਨੂੰ ਘੇਰ ਲਿਆ ਗਿਆ ਹੈ ਤੇ ਉੱਥੇ ਇੱਕ ਮੁਕਾਬਲਾ ਚੱਲ ਰਿਹਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ udhampur ਦੇ ਨਾਲ-ਨਾਲ ਕਿਸ਼ਤਵਾੜ ਜ਼ਿਲ੍ਹੇ 'ਚ ਵੀ ਇੱਕ ਆਪਰੇਸ਼ਨ ਚੱਲ ਰਿਹਾ ਹੈ, ਜਿਸ ਦਾ ਨਾਮ ਆਪਰੇਸ਼ਨ ਤਰਾਸ਼ੀ ਇੱਕ ਹੈ। ਇਹ ਆਪਰੇਸ਼ਨ ਅਠਾਰਾਂ ਜਨਵਰੀ ਨੂੰ ਚਤਰੂ ਪੱਟੀ 'ਚ ਮੰਡਰਾਲ ਸਿੰਘਪੁਰਾ ਨੇੜੇ ਸੋਨਾਰ ਪਿੰਡ ਦੇ ਜੰਗਲਾਂ 'ਚ ਸ਼ੁਰੂ ਕੀਤਾ ਗਿਆ ਸੀ। ਆਪਰੇਸ਼ਨ ਤਰਾਸ਼ੀ ਇੱਕ ਦੌਰਾਨ ਪਿਛਲੇ ਪੰਦਰਾਂ ਦਿਨਾਂ 'ਚ ਅੱਤਵਾਦੀਆਂ ਨਾਲ ਚਾਰ ਮੁਕਾਬਲੇ ਹੋਏ ਨੇ। ਅਠਾਰਾਂ ਜਨਵਰੀ ਨੂੰ ਹੋਏ ਪਹਿਲੇ ਮੁਕਾਬਲੇ 'ਚ ਅੱਠ ਸੈਨਿਕ ਜ਼ਖਮੀ ਹੋ ਗਏ ਸਨ, ਜਿਨ੍ਹਾਂ 'ਚੋਂ ਜਿਨ੍ਹਾਂ 'ਚੋਂ ਹਵਲਦਾਰ ਗਜੇਂਦਰ ਸਿੰਘ ਦੀ ਇਲਾਜ ਦੌਰਾਨ ਹੀ ਮੌਤ ਹੋ ਗਈ ਸੀ। ਬਾਅਦ ਵਿੱਚ ਮੁਕਾਬਲਾ ਬਾਈ ਤੇ ਚੌਵੀ ਜਨਵਰੀ ਨੂੰ ਹੋਇਆ, ਜਦੋਂ ਕਿ ਇਕੱਤੀ ਜਨਵਰੀ ਨੂੰ ਡੋਲਗਾਮ ਖੇਤਰ 'ਚ ਗੋਲੀਬਾਰੀ ਮੁੜ ਸ਼ੁਰੂ ਹੋ ਗਈ। ਇਹਨਾਂ ਮੁਕਾਬਲਿਆਂ ਦੌਰਾਨ ਤੇਈ ਜਨਵਰੀ ਨੂੰ ਸੁਰੱਖਿਆ ਬਲਾਂ ਨੇ jammu kashmir ਦੇ ਕਠੂਆ 'ਚ ਪਾਕਿਸਤਾਨ ਸਥਿਤ ਜੈਸ਼ ਏ ਮੁਹੰਮਦ ਅੱਤਵਾਦੀ ਸੰਗਠਨ ਦੇ ਕਮਾਂਡਰ ਉਸਮਾਨ ਨੂੰ ਮਾਰ ਦਿੱਤਾ, ਜਦੋਂ ਕਿ ਅੱਤਵਾਦੀਆਂ ਦੀ ਭਾਲ ਪਿਛਲੇ ਹਫ਼ਤੇ ਤੋਂ ਜਾਰੀ ਸੀ। ਉਸਮਾਨ ਪਿਛਲੇ ਦੋ ਸਾਲਾਂ ਤੋਂ ਡੋਡਾ, udhampur, ਕੋਠਾ ਖੇਤਰ 'ਚ ਹੋਰ ਅੱਤਵਾਦੀਆਂ ਨਾਲ ਸਰਗਰਮ ਰਿਹਾ ਤੇ ਮੁਕਾਬਲੇ ਵਾਲੀ ਥਾਂ ਉੱਤੇ ਇੱਕ ਅਮਰੀਕੀ ਬਣੀ ਐਮ ਫੋਰ ਰਾਈਫਲ, ਹਥਿਆਰ ਤੇ ਗੋਲਾ ਬਾਰੂਦ ਬਰਾਮਦ ਕੀਤਾ ਗਿਆ। ਇਸ ਤੋਂ ਇਲਾਵਾ ਅਠਾਰਾਂ ਜਨਵਰੀ ਨੂੰ ਕਿਸ਼ਤਵਾੜ ਦੇ ਜੰਗਲਾਂ 'ਚ ਇੱਕ ਤਲਾਸ਼ੀ ਮੁਹਿੰਮ ਚੱਲ ਰਹੀ ਸੀ, ਜਿਸ ਦੌਰਾਨ ਸੁਰੱਖਿਆ ਬਲਾਂ ਦੀ ਅੱਤਵਾਦੀਆਂ ਨਾਲ ਝੜਪ ਹੋਈ। ਉਸੇ ਝੜਪ 'ਚ ਗ੍ਰਨੇਡ ਹਮਲੇ ਦੌਰਾਨ ਅੱਠ ਜਵਾਨੀ ਅੱਠ ਜਵਾਨ ਜ਼ਖਮ ਜ਼ਖਮੀ ਹੋ ਗਏ ਸਨ ਤੇ ਫਿਰ ਅਗਲੇ ਦਿਨ ਉੱਨੀ ਜਨਵਰੀ ਨੂੰ ਇੱਕ ਸਿਪਾਹੀ ਹਵਲਦਾਰ ਗਜੇਂਦਰ ਸਿੰਘ ਇਲਾਜ ਦੌਰਾਨ ਸ਼ਹੀਦ ਹੋ ਗਿਆ ਸੀ।